ਮਾਤਾ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਤੁਹਾਡਾ ਪੁੱਤ ਰੋਜੀ ਰੋਟੀ ਕਮਾਉਣ ਵਾਸਤੇ ਗਿਆ ਸੀਗਾ।
ਗੱਲਬਾਤ ਇਹ ਹੋਈ ਵੀ ਮੌਲ 'ਚ ਗਿਆ ਵਗਾ ਕੁਛ ਲੈਣ ਤੇ ਪੈਸੇ ਉਹਦੇ ਕੋਲ ਖੋਹਣ ਪਏ ਤੇ ਉਹਨੂੰ ਪੁਲਿਸ ਕੋ ਗਿਆ ਤੇ ਉਹਨਾਂ ਨੂੰ ਭਾਸ਼ਾ ਨਹੀਂ ਆਈ ਉਹਨੂੰ ਇੰਨੀ ਥੋੜੀ ਆਈ ਆ ਤੇ ਉਹਨਾਂ ਨੇ ਫੜ ਕੇ ਉਹਨੂੰ ਅੰਦਰ ਕੈਦ ਕਰ ਲਿਆ। ਹੁਣ ਮੰਤਰੀਆਂ ਤੱਕ ਇਹੋ ਹੱਥ ਜੋੜ ਕੇ ਬੇਨਤੀ ਵੀ ਉਹਨੂੰ ਪਿੰਡ ਵਾਪਸ।
ਹੁਣ ਤੱਕ ਕੋਈ ਗੱਲਬਾਤ ਹੋਈ ਉਸ ਨੌਜਵਾਨ ਨਾਲ?
ਨਾ, ਜਦੋਂ ਦਾ ਫੜਿਆ ਕੋਈ ਗੱਲਬਾਤ ਨਹੀਂ, ਕਿਸੇ ਨੇ ਫੋਨ ਨਹੀਂ ਕਰਾਇਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਗੱਲ ਨਹੀਂ ਕਰਾਉਂਦੇ ਸਾਡੀ।
ਕੀ ਪਤਾ ਮਾੜਾ ਮੋਟਾ ਝਗੜਾ ਝੁਗੜਾ ਹੋਇਆ ਕੋਈ, ਮੈਨੂੰ ਸਮਝ ਨਹੀਂ ਲੱਗਦੀ ਕੋਈ ਗੱਲ, ਮੇਰਾ ਦਿਮਾਗ ਨਹੀਂ ਕੰਮ ਕਰਦਾ ਮੇਰਾ। ਮੈਂ ਸ਼ਦਾਈ ਹੋਇਆ ਵਾਂ। ਮੈਂ ਤਾਂ ਗੁਜ਼ਾਰਾ ਕਰਨਾ ਆਪਣਾ, ਇੱਕ ਮੇਰੀ ਧੀ ਵਿਆਹੁਣ ਵਾਲੀ।
ਬਜ਼ੁਰਗੋ, ਜੇਕਰ ਗੱਲ ਕੀਤੀ ਜਾਵੇ ਤਾਂ ਤੁਹਾਡੇ ਪੁੱਤਰ ਨੂੰ ਤਾਂ ਹਿਰਾਸਤ ਵਿੱਚ ਲਿਆ ਗਿਆ, ਕੀ ਮੰਗ ਕੀ ਕਰਦੇ ਜੀ?
ਮੰਗ ਸਾਡਾ ਪੁੱਤ ਵਾਪਸ ਆ ਜੇ ਬਸ, ਸਾਨੂੰ ਕੁਝ ਨਹੀਂ ਚਾਹੀਦਾ।
ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਬਲਜੀਤ ਸਿੰਘ। ਜਿੱਥੇ ਕਿ ਲਗਾਤਾਰ ਵਿਦੇਸ਼ਾਂ ਵਿੱਚ ਰੋਜੀ ਰੋਟੀ ਵਾਸਤੇ ਨੌਜਵਾਨ ਜਾ ਰਹੇ ਨੇ, ਉੱਥੇ ਹੀ ਦੇਖਿਆ ਜਾਵੇ ਤਾਂ ਹਕੀਕਤ ਕੀ ਹੈ, ਅੱਜ ਉਹ ਹਕੀਕਤ ਤੁਹਾਨੂੰ ਦਿਖਾਉਣ ਵਾਸਤੇ ਪਿੰਡ ਕੁੜੀਵਾਲਾ ਮੱਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪੰਜਾਬੀ ਨੌਜਵਾਨ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਇਸੇ ਕਿ ਵਿਦੇਸ਼ਾਂ ਵਿੱਚ ਗਿਆ ਸੀਗਾ। ਦੱਸ ਦਈਏ ਕਿ ਰਸ਼ੀਆ ਦੇ ਵਿੱਚ ਵਾਸਤੇ ਪਰਿਵਾਰ ਵਾਸਤੇ ਵਿਦੇਸ਼ਾਂ ਵਿੱਚ ਗਿਆ ਸੀਗਾ। ਉੱਥੇ ਹੀ ਉਹ ਨੌਜਵਾਨ ਦਾ ਕਿਸੇ ਸਟੋਰ ਦੇ ਵਿੱਚ ਜਿੱਥੇ ਕਿ ਸਮਾਨ ਲੈਣ ਜਾਂਦਾ ਹੈ ਤਾਂ ਕਿਸੇ ਨਾਲ ਕੋਈ ਗੱਲਬਾਤ ਹੋ ਜਾਂਦੀ ਹੈ, ਤਾਂ ਪਰ ਗੱਲਬਾਤ ਦੌਰਾਨ ਜਿੱਥੇ ਕਿ ਉਧਰ ਦੀ ਰਸ਼ੀਆ ਦੀ ਪੁਲਿਸ ਉਸ ਨੌਜਵਾਨ ਨੂੰ ਹਿਰਾਸਤ ਵਿੱਚ ਲੈ ਲੈਂਦੀ ਹੈ। ਤਾਂ ਉਹ ਪੂਰਾ ਮਾਮਲਾ ਕੀ ਹੈ, ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਮਾਂ-ਬਾਪ ਅੱਜ ਖੇਤਾਂ ਦੇ ਵਿੱਚ ਲਗਾਤਾਰ ਆਪਣਾ ਘਰ ਦਾ ਪਾਲਣ ਪੋਸ਼ਣ ਕਰਨ ਵਾਸਤੇ, ਇੱਥੇ ਘਰ ਦਾ ਗੁਜ਼ਾਰਾ ਕਰਨ ਵਾਸਤੇ ਮਟਰ ਤੋੜ ਰਹੇ ਨੇ। ਸੋ ਉਹਨਾਂ ਦੇ ਮਾਤਾ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ ਕਿ ਪੂਰੀ ਗੱਲਬਾਤ ਕੀ ਹੋਈ ਹੈ। ਮਾਤਾ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਤੁਹਾਡਾ ਪੁੱਤ ਰੋਜੀ ਰੋਟੀ ਕਮਾਉਣ ਵਾਸਤੇ ਗਿਆ ਸੀਗਾ, ਕੀ ਪੂਰੀ ਗੱਲਬਾਤ ਕੀ ਹੋਈ ਸੀ ਵਿਦੇਸ਼ ਵਿੱਚ?
ਹਾਂ, ਗੱਲਬਾਤ ਇਹ ਹੋਈ ਵੀ ਮੌਲ 'ਚ ਗਿਆ ਵਗਾ ਕੁਛ ਲੈਣ ਤੇ ਪੈਸੇ ਉਹਦੇ ਕੋਲ ਖੋਹਣ ਪਏ ਤੇ ਉਹਨੂੰ ਪੁਲਿਸ ਕੋ ਗਿਆ ਤੇ ਉਹਨਾਂ ਨੂੰ ਭਾਸ਼ਾ ਨਹੀਂ ਆਈ ਉਹਨੂੰ ਇੰਨੀ ਥੋੜੀ ਆਈ ਆ ਤੇ ਉਹਨਾਂ ਨੇ ਫੜ ਕੇ ਉਹਨੂੰ ਅੰਦਰ ਕੈਦ ਕਰ ਲਿਆ।
ਜੀ।
ਹੁਣ ਮੰਤਰੀਆਂ ਤੱਕ ਇਹੋ ਹੱਥ ਜੋੜ ਕੇ ਬੇਨਤੀ ਵੀ ਉਹਨੂੰ ਪਿੰਡ ਵਾਪਸ ਕਰ ਦੇਣ।
ਜੇਕਰ ਮਾਤਾ ਜੀ ਗੱਲ ਕੀਤੀ ਜਾਵੇ ਤਾਂ ਕਿੰਨੇ ਚਿਰ ਦਾ ਨੌਜਵਾਨ ਗਿਆ ਸੀਗਾ ਉੱਥੇ ਵਿਦੇਸ਼ ਵਿੱਚ?
ਵੋਟਾਂ ਵਾਲੇ ਦਿਨ ਦਾ ਗਿਆ, 15 ਤਰੀਕ ਤੇ 1.5 ਸਾਲ ਹੋ ਗਿਆ, 6 ਮਹੀਨੇ ਤੇ ਉਹਨੂੰ ਉਧਰ ਹੋ ਗਏ ਬੰਦ।
ਕਿੰਨਾ ਸਮਾਂ ਹੋ ਗਿਆ ਜੀ?
ਹਾਂਜੀ।
ਹੁਣ ਤੱਕ ਕੋਈ ਗੱਲਬਾਤ ਹੋਈ ਉਸ ਨੌਜਵਾਨ ਨਾਲ?
ਨਾ, ਜਦੋਂ ਦਾ ਫੜਿਆ ਕੋਈ ਗੱਲਬਾਤ ਨਹੀਂ, ਕਿਸੇ ਨੇ ਫੋਨ ਨਹੀਂ ਕਰਾਇਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਗੱਲ ਨਹੀਂ ਕਰਾਉਂਦੇ ਸਾਡੀ।
ਜੀ।
ਨਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਸੀਗਾ ਕਿ ਪੁੱਤ ਤੁਹਾਡੇ ਨੂੰ ਜਿਹੜਾ ਜੇਲ੍ਹ ਦੇ ਵਿੱਚ ਹਿਰਾਸਤ ਕੀਤਾ ਗਿਆ?
ਜਿਹੜੇ ਮੁੰਡਾ ਇੱਕ ਨੂੰ ਉਹਨੇ ਨਾਲ ਖੜਿਆ ਵਾ ਤੇ ਤਿੰਨ ਮੁੰਡੇ ਹੋਰ ਵਾਗੇ, ਉਹਨਾਂ ਨੇ ਆਖਿਆ ਤੁਹਾਨੂੰ ਭਜਾ ਦਾਂਗੇ ਵੀ ਨੰਗੇ ਜਾਓਗੇ ਕਿ ਟੱਕੇ ਵੀ ਜਲ ਚਲ ਜਾਓਗੇ ਇੱਥੋਂ, ਉਹਨਾਂ ਨੇ ਇਹ ਗੱਲ ਕਹਿ ਕੇ ਘੱਲੀ ਹੈ।
ਜੀ।
ਹਾਂਜੀ, ਵੀ ਉਹ ਆ ਗਏ ਵਾਪਸ ਤੇ ਇਹਨੂੰ ਉਹਨਾਂ ਨੇ ਫੜ ਲਿਆ ਉੱਥੇ।
ਠੀਕ ਹੈ ਮਾਤਾ ਜੀ, ਅਗਰ ਘਰ ਦੇ ਗੁਜ਼ਾਰੇ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਇਹ ਕਿੰਨਾ ਸਮਾਂ ਉਹਨੇ ਉਸ ਤਰ੍ਹਾਂ ਉਧਰ, ਤੁਸੀਂ ਦੱਸ ਰਹੇ ਕਿ 6 ਮਹੀਨੇ ਕੰਮ ਕੀਤਾ, ਕੋਈ ਪੈਸਾ ਧੇਲਾ ਪਾਇਆ ਹੁਣ ਤੱਕ ਕਿ ਨਹੀਂ ਪਾਇਆ, ਕਿ ਉਦੋਂ ਦਾ ਹੀ ਕੋਈ?
ਅੱਧੇ ਪੈਸੇ ਲੱਥੇ ਵੀ ਨਹੀਂ ਅਜੇ ਤੇ ਜਿੰਨੇ ਉੱਤੇ ਲਾ ਕੇ ਘੱਲੇ ਆ।
ਜੀ।
ਹਾਂਜੀ, ਥਾਂ ਗਹਿਣੇ ਪਾ ਕੇ ਘੱਲਿਆ।
ਠੀਕ ਹੈ, ਤੁਸੀਂ ਦੇਖ ਸਕਦੇ ਹੋ ਕਿ ਮਾਂ ਵੱਲੋਂ ਇਹ ਪੁਕਾਰ ਲਾਈ ਜਾ ਰਹੀ ਹੈ ਕਿ ਥਾਂ ਗਹਿਣੇ ਪਾ ਕੇ ਜਿਹੜਾ ਨੌਜਵਾਨ ਨੂੰ ਘਰ ਦਾ ਪਾਲਣ ਪੋਸ਼ਣ ਕਰਨ ਵਾਸਤੇ, ਘਰ ਦਾ ਗੁਜ਼ਾਰਾ ਕਰਨ ਵਾਸਤੇ ਨੌਜਵਾਨ ਨੂੰ ਵਿਦੇਸ਼ ਘੱਲਿਆ ਸੀਗਾ, ਪਰ ਇਹਨਾਂ ਨੂੰ ਨਹੀਂ ਸੀ ਪਤਾ ਕਿ ਉੱਥੇ ਇਹ ਭਾਣਾ ਵਰਤ ਜਾਣਾ ਹੈ।
ਹਾਂਜੀ। ਹਾਂਜੀ।
ਸੋ ਮਾਤਾ ਜੀ, ਕੀ ਮੰਗ ਕਰਦੇ ਹੋ? ਹੁਣ ਤੱਕ ਕਿਸੇ NRI ਜਾਂ ਵੀਰ ਨਾਲ ਜਾਂ ਕੋਈ ਸਮਾਜ ਸੇਵੀ ਸੰਸਥਾ ਵਾਸ?
ਅਸੀਂ ਇਹੋ ਮੰਗ ਕਰਦੇ ਆਂਗੇ ਵੀ ਵਾਪਸ ਘੱਲ ਦੇਣ ਉਹਨੂੰ, ਘਰ ਘੱਲ ਦੇਣਾ, ਇੱਥੇ ਕੋਈ ਨੀ ਦਿਹਾੜੀ ਧੱਪਾ ਕਰਕੇ ਰੋਟੀ ਖਾ ਲਾਂਗੇ।
ਜੀ।
ਜੀ।
ਇਸ ਸੰਬੰਧੀ ਕੋਈ ਕਿਸੇ ਨੂੰ ਮਿਲੇ ਹੁਣ ਤੱਕ, ਮੰਤਰੀ ਨੂੰ ਜਾਂ MLA ਨੂੰ?
ਨਾ, ਕਿਤੇ ਨਹੀਂ ਗਏ।
ਜੀ।
ਉਧਰ ਇਹੋ ਆਸ ਲਾਈ ਵੀ ਆਪੇ ਉਹ ਘਲਾਉਣਗੇ, ਛੱਡਣਗੇ ਹੀ ਆਪੇ।
ਜੀ।
ਇਹੋ ਮੰਗ ਵਾ ਵੀ ਮੰਤਰੀਆਂ ਤੱਕ ਹੁਣ ਮੰਗ ਇਹ ਕੀਤੀ ਆ ਵੀ ਇਹ ਮੰਗ ਇਹ ਆ ਵੀ ਵਾਪਸ ਘੱਲ ਦੇਣ, ਇੱਥੇ ਆਣ ਕੇ ਗੁਜ਼ਾਰਾ ਕਰ ਲੂਗਾ।
ਜੀ।
ਹਾਂਜੀ।
ਸੋ ਦੱਸ ਦਈਏ ਕਿ ਤੁਹਾਨੂੰ ਘਰ ਦੇ ਵੀ ਹਾਲਾਤ ਜ਼ਰੂਰ ਵਿਖਾਵਾਂਗੇ। ਸੋ ਸਾਡੇ ਨਾਲ ਉਸ ਵੀਰ ਦੇ ਫਾਦਰ ਸਾਹਿਬ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਕੀ ਗੱਲਬਾਤ ਹੋਈ ਆ। ਸੋ ਹਾਂਜੀ ਅੰਕਲ ਜੀ, ਕੀ ਗੱਲਬਾਤ ਹੋਈ ਆ ਪੁੱਤਰ ਨੂੰ ਜਿਹੜੀ ਕਿ ਵਿਦੇਸ਼ ਵਿੱਚ ਰਿਆਸਤ ਵਿੱਚ ਲੈ ਲਿਆ ਗਿਆ ਹੈ?
ਕੀ ਪਤਾ, ਮਾੜਾ ਮੋਟਾ ਝਗੜਾ ਝਗੜਾ ਹੋਇਆ ਕੋਈ, ਮੈਨੂੰ ਸਮਝ ਨਹੀਂ ਲੱਗਦੀ ਕੋਈ ਗੱਲ, ਮੇਰਾ ਦਿਮਾਗ ਨਹੀਂ ਕੰਮ ਕਰਦਾ ਮੇਰਾ।
ਜੀ।
ਮੈਂ ਸ਼ਦਾਈ ਹੋਇਆ ਵਾਂ। ਮੈਂ ਤਾਂ ਗੁਜ਼ਾਰਾ ਕਰਨਾ ਆਪਣਾ। ਇੱਕ ਮੇਰੀ ਧੀ ਵਿਆਹੁਣ ਵਾਲੀ, ਇੱਕ ਮੇਰੀ ਧੀ ਵਿਆਹੁਣ ਵਾਲੀ, ਮੈਂ ਗੁਜ਼ਾਰਾ ਕਰਨ ਡਿਆ ਆਪਣਾ, ਟਾਈਮ ਪਾਸ ਕਰਨ ਡਿਆ, ਮਟਰ ਮੁਟਰ ਤੋੜ ਕੇ ਗੁਜ਼ਾਰਾ, ਰੋਟੀ ਖਾਣ ਡਿਆ ਵਾਂ।
ਜੀ।
ਮੈਂ ਕੀ ਕਰਾਂ?
ਬਜ਼ੁਰਗੋ, ਜੇਕਰ ਗੱਲ ਕੀਤੀ ਜਾਵੇ ਤਾਂ ਤੁਹਾਡੇ ਪੁੱਤਰ ਨੂੰ ਤਾਂ ਰਿਆਸਤ ਵਿੱਚ ਲਿਆ ਗਿਆ ਹੈ, ਕੀ ਮੰਗ ਕੀ ਕਰਦੇ ਜੀ ਹੁਣ?
ਮੰਗ ਸਾਡਾ ਪੁੱਤ ਵਾਪਸ ਆ ਜਾਏ ਬਸ, ਸਾਨੂੰ ਕੁਝ ਨਹੀਂ ਚਾਹੀਦਾ।
ਜੀ।
ਮੇਰਾ ਪੁੱਤ ਵਾਪਸ ਹੋਣਾ ਚਾਹੀਦਾ ਬਸ। ਮੈਨੂੰ ਪਤਾ ਉਹਨੇ ਅੜ ਕੇ ਇੱਥੇ ਬਥੇਰੀ ਕਮਾਈ ਕਰ ਲੈਣੀ ਆ।
ਜੀ।
ਮੈਨੂੰ ਕੁਛ ਨਹੀਂ ਚਾਹੀਦਾ, ਮੇਰਾ ਮੁੰਡਾ ਵਾਪਸ ਆਉਣਾ ਚਾਹੀਦਾ ਬਸ।
ਸੋ ਤੁਸੀਂ ਦੇਖ ਸਕਦੇ ਹੋ ਕਿ ਪਿਤਾ ਵੀ ਭਾਵੁਕ ਹੋ ਚੁੱਕੇ ਨੇ ਜੋ ਨੌਜਵਾਨ ਦੇ। ਸੋ ਗੱਲ ਕੀਤੀ ਜਾਵੇ ਤਾਂ ਇਹਨਾਂ ਵੱਲੋਂ ਇਹ ਖਾਸ ਤੌਰ ਤੇ ਮੰਗ ਕੀਤੀ ਜਾ ਰਹੀ ਕਿ ਸਾਨੂੰ ਕਿਸੇ ਵੀ ਪੈਸੇ ਦੀ ਜ਼ਰੂਰਤ ਨਹੀਂ ਹੈ, ਸਾਡਾ ਪੁੱਤ ਜਿਹੜਾ ਵਿਦੇਸ਼ ਵਿੱਚ ਜਿਸ ਨੂੰ ਰਿਆਸਤ ਵਿੱਚ ਲਿਆ ਗਿਆ ਹੈ ਉਸ ਨੂੰ ਵਾਪਸ ਪਿੰਡ ਭੇਜਿਆ ਜਾਵੇ। ਸੋ ਹੁਣ ਦੇਖਣਾ ਹੋਵੇਗਾ ਸਮਾਜ ਸੇਵੀ ਅਤੇ ਜਿਹੜੀਆਂ ਕਿ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਇਸ ਗਰੀਬ ਪਰਿਵਾਰ ਵੱਲ ਕਿੰਨੇ ਸਮੇਂ ਤੱਕ ਧਿਆਨ ਦਿੰਦੀ ਹੈ। ਸੋ ਕੈਮਰਾਮੈਨ ਸੰਦੀਪ ਨਾਲ D5 channel Punjabi, ਕੁੜੀਵਿਲਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।